ਵੇਖ ਕਿੱਦਾਂ ਬੈਠੀ, ਨਾ ਕੋਈ ਕੰਮ ਨਾ ਕੋਈ ਧੰਦਾ, ਕੂਲਰ ਲਾ ਕੇ ਮੇਰਾ, ਹੈਂ। ਇਹਦੇ 'ਚ ਮੈਂ ਮਸਾਂ ਚਾਰ ਬਾਲਟੀਆਂ ਪਾਣੀ ਦੀਆਂ ਪਾਈਆਂ ਤੇ ਮੁਕਾਉਣਾ, ਜਾ ਕੇ ਆਪਦੇ ਅੰਦਰ ਬਹਿ ਏਸੀ ਥੱਲੇ ਹੁਣ।
ਨਹੀਂ ਤੇ ਜੇ ਗਰਮੀ ਆ, ਮੈਂ ਬਾਹਰ ਬਹਿ ਵੀ ਗਈ ਤੇ ਕਿੱਡੀ ਕੁ ਗੱਲ ਆ, ਤੂੰ ਨੀ ਅੰਦਰ ਏਸੀ ਥੱਲੇ ਬਹਿੰਦੀ ਰਾਤ ਨੂੰ ਮੰਜਾ ਡਾਹ ਕੇ?
ਤੇ ਤੂੰ ਕੱਲ੍ਹ ਦਾ ਬੰਦ ਕੀਤਾ, ਮੈਂ ਰਾਤੀ ਬਾਹਰ ਗਰਮੀ 'ਚ ਹੀ ਪਈ। ਮੈਂ ਹੁਣ ਆਪਣਾ ਪਾਣੀ ਪਾ ਲਈਆਂ 10 ਕੂਲਰ, ਇਹਦੇ ਵਿੱਚ ਬਾਲਟੀਆਂ ਪਾ ਲਈਆਂ ਮੈਂ।
ਉਦੋਂ ਤਾਂ ਤੇਰਾ ਘਰ ਵਾਲਾ ਕਹਿੰਦਾ ਸੀ ਇਹਨਾਂ ਨਿਆਣਿਆਂ ਨੂੰ ਪਾ ਲਓ, ਮੈਂ ਨਹੀਂ ਪਾਇਆ ਸੀ ਉੱਥੇ ਨਾ ਅੰਦਰ? ਨਿਆਣੇ ਪਾਉਂਦੀ ਨਹੀਂ ਰਹੀ, ਜੇ ਮੈਂ ਹੁਣ 2 ਮਿੰਟ ਬਹਿ ਗਈ ਤੇ ਤੂੰ ਸਾਰੀ ਕੀਤੀ ਕਤਰੀ ਖੂਹ ਚ ਪਾ ਦਿੱਤੀ ਹੁਣ ਵੀ ਮੇਰੇ ਕੂਲਰ।
ਕੋਈ ਨਹੀਂ ਗਾ, ਤੂੰ ਆਰਾਮ ਨਾਲ ਜਾ ਕੇ ਆਪਣੇ ਅੰਦਰ ਪੈ, ਮੈਂ ਕੂਲਰ ਨਹੀਂ ਲਾਉਣ ਦੇਣਾ। ਮੈਂ ਮਸਾਂ ਫਿਰ ਮੈਨੂੰ ਰਾਤ ਨੂੰ ਪਾਣੀ ਪਾਉਣਾ ਪੈਣਾ ਵਾ।
ਤੇਰੇ ਇਹੋ ਜਿਹੇ ਕੂਲਰ ਨੂੰ, ਅੱਗ ਲੱਗੇ ਤੇਰੇ ਕੂਲਰ ਨੂੰ, ਨਾਲੇ ਸਣੇ ਤੈਨੂੰ।
ਉਹ ਕੀ ਪਤਾ ਤੈਨੂੰ ਨਹੀਂ ਲੱਗ ਜਾਣੀ, ਮੈਨੂੰ ਅੱਗਾਂ ਲਾਉਂਦੀ ਆ। ਕਿੱਦਾਂ ਬੈਠੀ ਟੌਰ ਦੇ ਨਾਲ ਜਿਵੇਂ।
ਹੁਣ ਮੇਰੀ ਗੱਲ ਸੁਣ ਲਾ, ਜੇ ਤੂੰ ਮੇਰੇ ਅੰਦਰ ਵੜੀ ਜਾਂ ਮੈਂ ਏਸੀ ਵਾਲੇ ਅੰਦਰ ਵੜੀ ਤੇ ਮੈਂ ਤੈਨੂੰ ਛੱਡਣਾ ਨਹੀਂ।
ਮੈਂ ਨਹੀਂ ਵੜਦੀ, ਮੈਂ ਕੱਲ੍ਹ ਦੀ ਮੈਂ ਆਪਦਾ।
ਜਿਵੇਂ ਤੂੰ ਬੰਦ ਕੀਤਾ ਨਾ, ਮੈਂ ਏਦਾਂ ਹੀ ਲੱਤਾਂ ਤੋਂ ਫੜ ਕੇ ਬਾਹਰ ਧੂਹ ਕੇ ਮਾਰਦੀ।
ਕਰ ਲਈ, ਕਰ ਲਈ ਤੂੰ, ਮੈਂ ਵੜੂੰਗੀ ਤੇ ਫੇਰ ਹੀ ਹੈ ਨਾ। ਹਾਂ। ਚਲਾ ਤੂੰ ਛੱਡ ਆਪਣਾ ਏਸੀ, ਖੁੱਲ੍ਹੀ ਡੁੱਲ੍ਹੀ ਹੋ ਕੇ ਪੈ ਲੰਮੇ।
ਕੋਈ ਨਹੀਂ, ਮੈਂ ਖੁੱਲ੍ਹੀ ਡੁੱਲ੍ਹੀ ਹੋ ਕੇ ਹੀ ਪਾਉਂਗੀ।
ਪੈ, ਪੈ।
ਜੇ 2 ਮਿੰਟ ਤੇਰੇ ਕੋਲ ਨਹੀਂ ਨਾ ਜਰਿਆ ਗਿਆ, ਮੈਂ ਬਾਹਰ ਬੈਠੀ, ਮੈਂ ਹੁਣ ਖੁੱਲ੍ਹੀ ਡੁੱਲ੍ਹੀ ਹੋ ਕੇ ਪਾਉਂਗੀ।
ਆ ਕਮਰੇ ਦੀ ਚਾਬੀ ਕਿੱਥੇ? ਮੈਂ ਆਪਣਾ ਸਮਾਨ ਕੱਢਣਾ ਵਾ।
ਤੇ ਕਮਰਾ ਤੇਰਾ, ਤੈਨੂੰ ਪਤਾ ਮੈਂ ਚਾਬੀ ਕਿੱਥੇ?
ਮੈਂ ਇੱਥੇ ਰੱਖ ਕੇ ਗਈ, ਮੈਂ ਹੁਣ ਗਈ।
ਜਿਵੇਂ ਚੋਰ ਪਏ ਹੁੰਦੇ ਘਰ।
ਮੈਂ ਹੁਣ ਗਈ, ਹੈ ਨਹੀਂ ਇੱਥੇ ਚਾਬੀ ਕੋਈ ਵੀ।
ਮੈਨੂੰ ਕੀ ਪਤਾ? ਜੇ ਖਬਰਦਾਰ ਜੇ ਮੇਰੇ ਤੇ ਹੁਣ ਏਦਾਂ ਦਾ ਇਲਜ਼ਾਮ ਲਾਇਆ, ਮੈਂ ਬਖਸ਼ਣਾ ਨਹੀਂ ਤੈਨੂੰ।
ਜੇ ਨਾ ਲੱਭੀ ਤੇ ਫਿਰ ਮੈਂ ਆਪਦਾ ਸਮਾਨ ਵੇਖਣਾ ਜੇ ਅੰਦਰ ਨਾ।
ਤੂੰ ਜਦੋਂ ਅੱਗ ਲਾਈ, ਇਹਨੂੰ ਜਿੰਦਰਾ ਲਾਇਆ ਵਾ, ਤੇ ਪਰਸ 'ਚ ਪਾ ਕੇ ਚਾਬੀ ਲੈ ਜਾਂਦੀ।
ਤੇ ਘਰੇ ਕੌਣ ਸੀ? ਘਰੇ ਕੌਣ ਸੀਗਾ? ਲੈ ਪੁੱਤ ਲਾ ਕੇ ਦੇਵਾਂ।
ਆ ਪਰਸ ਤਾਂ ਬੜਾ ਟਮਕਾ ਕੇ ਗਲ 'ਚ ਪਾ ਕੇ ਚਲ ਗਈ ਹੈ, ਉਹ ਚਾਬੀ ਪਾਉਣੀ ਸੀ ਤੇ ਚਾਬੀ ਪਾ ਲੈਂਦੀ। ਫਰਿੱਜ ਥੱਲੇ ਤੈਨੂੰ ਕਿਸੇ ਨੇ ਕਿਹਾ ਸੀ?
ਤੂੰ ਤੇ ਪਰਸ ਫੜ ਕੇ ਨਹੀਂ ਜਾਂਦੀ, ਤੂੰ ਤੇ ਤੋੜਾ ਚੁੱਕ ਲੈਂਦੀ ਹੋਣੀ ਆ, ਹੈਂ? ਕਿਵੇਂ ਦੀਆਂ ਗੱਲਾਂ ਕਰਦੀ ਆ। ਮੇਰੇ ਨਾਲ ਕਲਾਮ ਨਹੀਂ ਕਰਨੀ ਜੇ ਚੱਜ ਦੀ ਗੱਲ ਨਹੀਂ ਆਉਂਦੀ ਕੋਈ ਤੇ। ਲੈ ਪੁੱਤ।
ਤੇਰੇ ਨਾਲ ਕਲਾਮ ਕਰਕੇ ਮੈਂ ਵਿੱਚੋਂ ਕੁਛ ਲੈਣਾ ਵਾ? ਤੇਰੇ ਨਾਲ ਕਲਾਮ ਕਰਦੇ ਮੇਰੀਆਂ ਬਾਹਾਂ ਆਕੜੀਆਂ ਵਾ।
ਪਤਾ ਨਹੀਂ ਉਹ ਹੀ ਕੀ ਹੋ ਗਿਆ, ਚਾਰ ਪੈਸੇ ਕੀ ਆ ਗਏ ਪੇਕਿਆਂ ਕੋਲ।
ਆਵੇ ਨਾ ਚਲਾਉਣਾ ਆਉਂਦਾ ਨਾ ਕੁਛ, ਤੇ ਮੇਰੇ ਅੰਦਰ ਦਾ ਸ਼ੂ ਸਾ ਤੋੜ ਕੇ ਤੇ ਰੱਖ ਦਿੱਤਾ।
ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ।
ਹੁਣ ਉਹ ਕਿੰਨੇ ਪਵਾਉਣਾ? ਕਹਿ ਹਾਂ ਹੁਣ ਆਪਣੇ ਬੰਦੇ ਨੂੰ ਪਵਾ ਕੇ ਦਵੇ।
ਲੱਗੀ ਮਿਸਤਰੀ ਨੂੰ ਫੋਨ ਕਰਨ।
ਲੱਗੀ ਮਿਸਤਰੀ।
ਲਵਾ ਕੇ ਦੇਨੀ ਤੈਨੂੰ ਮੈਂ ਹੁਣੇ।
ਨਹੀਂ ਤੇ ਫਿਰ ਤੂੰ ਕਿਉਂ ਮੇਰੇ ਕੂਲਰ ਬੰਦ ਕੀਤਾ? ਆ ਮੈਂ ਆ ਸੀਟਾਂ ਲਾਈਆਂ, ਉਹ ਐਡੀ ਭੂਏ ਚੜ੍ਹਾਈ ਕੁੜੀ ਮਾਸਾ ਕੁ ਜਿੰਨੀ, ਉਹਨੇ ਤੇ ਉਹਨੇ ਸਾਰਾ ਮੇਰਾ ਕਵਰ ਪਾੜ ਕੇ ਸੁੱਟ ਦਿੱਤਾ ਵਾ।
ਪਤਾ ਮੈਨੂੰ ਵੱਡੀਆਂ ਜਿਹੜੀਆਂ।
ਆ ਇੱਧਰ ਵੇਖ, ਸਾਰਾ।
ਤੇ ਮੈਂ ਇਹ ਨਾਲ ਲਵਾਈਆਂ ਸੀ, ਜਦੋਂ ਖਪਾ ਕਰਨਾ ਸੀ, ਮੈਂ ਨਾਲ ਕਰਾਇਆ, ਫਿਰ ਕਿਹੜੀ ਗੱਲ ਜੇ ਨਿਆਣੇ ਨੇ ਲਾਹ ਵੀ ਦਿੱਤਾ ਤੇ।
ਲਾਹ ਵੀ ਦਿੱਤਾ ਤੇ ਲਾਹ ਦਿੱਤਾ ਤੇ ਫਿਰ ਮਾੜਾ ਵੇਖ ਕੇ ਤੇ ਮਾੜੀ ਜਿਹੀ ਉਹੀ ਟੇਪ ਟੂਪ ਲਾ ਦਿੰਦਾ ਵੀ ਚੱਲ ਪਾੜ ਕੇ ਤੇ ਲਾ ਦਿੰਨੇ। ਸ਼ਰੀਕੇ ਗੱਲ ਨੂੰ ਤੂੰ 20 ਵਰਗੀ ਆਂ। ਪਾਣੀ ਹੁਣ ਪਾਸੇ ਨੀ ਪੀਤਾ ਜਾਂਦਾ, ਮੇਰੇ ਅੱਗੇ ਜਾ ਕੇ ਜ਼ਰੂਰੀ ਖਲੋ ਕੇ ਪੀਣਾ ਹੁੰਦਾ ਤੂੰ?
ਕਿ ਤੂੰ ਪਿੱਟੀ ਚੱਲੀ ਆ?
ਪਿੱਟੀ ਚੱਲੀ, ਭਕਾਈ ਮਾਰੀ ਜਾਂਦੀ ਰਹਿਨੀ ਵਾਧੂ ਦੀ।
ਪਾਣੀ ਦੇ ਨਾਲ ਤੂੰ ਪਿੱਟੀ ਚੱਲੀ ਆ।
ਮੈਂ ਹੁਣ ਕੱਲ੍ਹ ਰੋਟੀਆਂ ਲਾਹੀਆਂ, ਅੱਜ ਰੋਟੀਆਂ ਤੂੰ ਲਾਉਣੀਆਂ, ਮੈਂ ਨਹੀਂ ਲਾਉਣੀਆਂ।
ਮੈਂ ਜਾਣਾ ਡੰਗਰਾਂ ਵੱਲ।
ਵੇਖ ਪੰਮੋ, ਤੂੰ ਆਖਿਆ ਸੀ ਵਾਰੀ, ਮੇਰੀ ਕੱਲ ਵਾਰੀ ਲੰਘ ਗਈ ਆ, ਅੱਜ ਵਾਰੀ ਤੇਰੀ ਆ।
ਵੇਖ ਵੀ ਨਾਲੇ ਮੇਰੀ ਨਾ ਦੀਦੀ ਕੁੜੀ ਨਹੀਂ ਠੀਕ ਅੱਜ। ਅੱਜ ਤੇ ਮੇਰੇ ਤੋਂ, ਮੈਂ ਹੁਣੇ ਥੱਕੀ ਆਈ ਆ। ਕਦੋਂ ਦੀ ਪੀੜ ਹੁੰਦੀ ਤੇਰੇ ਸਾਹਮਣੇ, ਕਦੋਂ ਦੀ ਮੈਂ ਗਈ ਆ ਲੈ ਕੇ ਕੁੜੀ।
ਗੋਲੀ ਵੱਜੀ ਆ ਕੁੜੀ
ਮੈਂ ਆਈ ਆ ਗਰਮੀ ਚੋਂ, ਅੱਜ ਨਾ ਡੰਗਰਾਂ ਨੂੰ ਵੀ ਪੱਠੇ ਪੁੱਠੇ ਪਾ ਕੇ ਆ।
ਅੱਛਾ, ਹੁਣ ਮੈਂ ਡੰਗਰਾਂ ਨੂੰ ਪੱਠੇ ਪਾਉਣ ਜਾਵਾਂ? ਕੋਈ ਸ਼ਰਮ ਦਾ ਘਾਟਾ ਕਰਿਆ ਕਰ, ਨਾਲੇ ਮੇਰੇ ਕੋਲ ਘਰ ਦਾ ਕਰਾਈ ਜਾਨੀ ਆ। ਤੇ ਅੱਛਾ, ਕੰਮ ਤੋਂ ਵੰਡਿਆ, ਕਿਹੜੇ ਵੇਲੇ ਦੀ ਤੂੰ ਕੁੜੀ ਦੀ ਦਵਾਈ ਲੈਣ ਗਈ? ਮਗਰੋਂ ਕਿੰਨਾ ਕੰਮ ਪਿਆ ਸੀ ਜਿਹੜਾ ਮੈਂ ਸਾਰਾ ਕੀਤਾ, ਉਹ ਕਿਸੇ
ਢਿੱਲ ਮੱਠ ਨਾ ਕਿਸੇ ਦੀ ਕੋਈ ਵਾਹ ਨਹੀਂ ਹੁੰਦੀ, ਜੇ ਬੱਚਾ ਢਿੱਲ ਮੱਠ ਹੋ ਗਈ ਹੈ, ਜਿੱਦਣ ਤੇਰੇ ਹੁੰਦੇ ਤੂੰ ਵੀ ਜਾਨੀ ਆ, ਤੂੰ ਤੇ ਸ਼ਾਮਾਂ ਰਾਤ ਦੇ ਰੋਟੀ ਦੇ ਟਾਈਮ ਤੇ
ਮੇਰਾ ਨਾ ਕਰੀਂ, ਨਾ ਕਰੀਂ ਮੇਰਾ ਉਦਣ।
ਮੇਰੇ ਤੋਂ ਅੱਜ ਤੇ ਨਹੀਂ ਕੱਖ ਹੋਣਾ, ਨਾ ਮੇਰਾ ਸਰੀਰ ਠੀਕ ਆ ਤੇ ਨਾ ਮੇਰੀ ਆ ਵੀ ਕੁੜੀ ਸਤਾਈ ਜਾਂਦੀ, ਮੈਂ ਇਹਨੂੰ ਲਾ ਕੇ ਦੇਣ ਡਈ ਆ।
ਤੇ ਦਾਦੀ ਉਹਦੀ ਨੂੰ ਫੜਾ, ਮੇਰੇ ਵੀ ਫੜਦੀ ਹੈ ਤੇ ਉਹ ਵੀ ਫੜ ਲਵੇ।
ਤੂੰ ਤੇਰੇ ਹੀ ਫੜਦੀ ਆ ਨਾ।
ਫਿਰਦੀ ਰਹਿੰਦੀ ਕੁੜੀਆਂ ਦੇ ਪੱਜ ਨਾਲ ਮੈਂ ਬੈਠੀ ਰਵਾਂ।
ਨਹੀਂ, ਅੱਗੇ ਤੇ ਮੈਂ ਸੋਫਿਆਂ ਤੇ ਬੈਠੀ ਰਹਿੰਦੀ ਚੜ੍ਹ ਕੇ, ਗੱਲਾਂ ਵੇਖ ਕਰਦੀ। ਚੱਲ ਆ ਪੁੱਤ, ਅੰਦਰ ਬਹਾ ਕੇ ਆਵਾਂ।
ਮੈਂ ਹੁਣ ਲੱਗੀ ਫਿਰ ਬਾਹਰ ਉੱਥੇ ਬਹਿਣ ਘੜੀ। ਹੁਣ ਮੈਂ ਆਪਣੇ ਹਿੱਸੇ ਦਾ ਕੰਮ ਕਰ ਲਿਆ, ਤੂੰ ਆਪਣਾ ਕਰ ਲੈ।
ਕੀ ਕਰ ਲਿਆ? ਉੱਥੇ ਤੂੰ ਬਹਿ ਕੇ ਤੇ ਉੱਠ ਖਲੋਤੀ, ਕਿਹੜੇ ਹਿੱਸੇ ਦਾ ਕੰਮ ਕਰ ਲਿਆ ਵਾ? ਆ ਸਾਰਾ ਤੇ ਤੇਰਾ ਰਸੋਈ 'ਚ ਕੰਮ ਪਿਆ ਵਾ।
ਸਬਜ਼ੀ ਮੈਂ ਬਣਾਈ, ਆਟਾ ਮੈਂ ਗੁੰਨਿਆ, ਉਹ ਅੰਨ੍ਹੀ, ਉਹ ਤੇਰੀ ਮਾਂ ਬੰਨ੍ਹ ਗਈ ਆਣ ਕੇ।
ਮੇਰੀ ਮਾਂ ਵੱਲ ਨਾ ਜਾਵੀਂ।
ਆਹੋ।
ਠੀਕ ਹੈ ਨਾ?
ਮਾਂ ਵੱਲ ਨਾ ਜਾਵੀਂ। ਤੇ ਉਹ ਫਿਰ ਤੂੰ ਆਹਨੀ ਕੀ ਕੰਮ ਕੀਤਾ, ਤੇ ਫਿਰ ਮੈਂ ਕਿ ਦੱਸਣਾ ਹੀ ਆ ਵੀ ਮੈਂ ਕੀ ਕੀਤਾ।
ਆ ਪਾ ਰੈਫਰ ਚ ਪਾਣੀ। ਚੇਤਾ ਨਾ ਕੱਲ ਮੈਂ ਪਾਇਆ ਸੀ।
ਕੋਈ ਨਹੀਂ, ਮੈਂ ਪਾ
ਹਾਂ, ਮੈਂ ਕਿਹਾ ਚੇਤਾ ਕਰਾ ਦਾਂ, ਸ਼ਾਇਦ ਚੇਤਾ ਹੀ ਨਾ ਭੁੱਲ ਜੇ।
ਨਹੀਂ, ਮੈਨੂੰ ਨਹੀਂ ਚੇਤਾ ਭੁੱਲਦਾ, ਤੂੰ ਆਵੇ ਆਪਣੇ ਕੰਮ ਤੇ ਕਾਇਮ ਰਹਿ।
ਆ ਕੀ ਬਣਾ ਲਈਆਂ ਅੱਜ ਖੁੰਬਾਂ ਜੀਆਂ? ਡੱਡੀਆਂ ਮੱਛੀਆਂ ਜੀਆਂ।
ਜੋ ਮੈਨੂੰ ਲੱਭਾ ਮੈਂ ਬਣਾ ਲਿਆ, ਕਿ ਮੈਨੂੰ ਤੂੰ ਇੱਥੇ ਸਬਜ਼ੀ ਦੇ ਕੇ ਗਈ ਕਿ ਮੈਂ ਬਣਾਉਣਾ ਵਾ?
ਤੇ ਨਹੀਂ, ਸਬਜ਼ੀ ਕੀ ਗੱਲ, ਮੈਂ ਪੇਕਿਆਂ ਤੋਂ ਲੈ ਕੇ ਆਉਣੀ ਸੀ? ਸਾਂਝੇ ਘਰੋਂ ਤੂੰ ਘਰੇ ਤੂੰ ਹਾਂ ਕਿ ਮੈਂ ਹਾਂ?
ਤੇ ਸ਼ਹਿਰ ਕੌਣ ਗਿਆ ਸੀ? ਤੂੰ ਗਈ ਕਿ ਮੈਂ?
ਤੇ ਆਹ ਉਹਨੂੰ ਤੇ ਦਵਾ ਦਵ ਰਿੰਨ ਕੇ ਵੀ ਰੱਖਦੀ ਵੀ ਤੂੰ ਮੈਂ ਨੇਰੇ ਰਿੰਨਣੀ ਵੀ ਨਹੀਂ ਗੀ ਸਬਜ਼ੀ, ਟਾਈਮ ਨਾਲ ਰਿੰਨ ਲਾਂ।
ਤੇ ਮੈਂ ਦੱਸ ਇੱਥੇ ਮੱਛਰ 'ਚ ਮਰਨਾ ਵਾ ਮੁੜ ਕੇ? ਇੱਥੇ ਗਰਮੀ ਕਿੰਨੀ ਹੋ ਜਾਂਦੀ, ਮੱਛਰ ਕਿੰਨਾ
ਨਾ ਵੇਖੀਂ ਤੈਨੂੰ ਕਿਤੇ ਮੱਛਰ ਖਾ ਨਾ ਜਾਵੇ।
ਖਾ ਨਾ ਜਾਵੇ, ਬਹੁਤਾ ਰੌਲਾ ਨਾ ਵੱਡੀ ਆ, ਕੋਈ ਲਿਹਾਜ਼ ਰੱਖਿਆ ਕਰ।
ਬੂਟੀ ਦੀ ਬੂਟੀ ਨਾ ਨਿਕਲ ਜੇ ਕਿਤੇ।
ਕੱਲ ਤਾਂ ਤੂੰ ਬੋਲਣ ਲੱਗੀ ਕਿਤੇ ਲੋੜ ਵਡਿਆਈ ਨਹੀਂ ਰੱਖਦੀ, ਭਕਾਈ ਮਾਰੀ ਜਾਨੀ ਵਾਧੂ ਦੀ।
ਵੱਡੀ ਹੋਏਗੀ, ਆਪਦੇ ਘਰ ਹੋਏਗੀ।
ਹੋਏਗੀ, ਆਪਦੇ ਘਰ ਹੋਏਗੀ।
ਨਾਲੇ ਮੇਰੀ ਗੱਲ ਸੁਣ, ਮੇਰਾ 200 ਰੁਪਈਆ ਦੇ, ਮੇਰੇ ਕੋਲ ਪੈਸੇ ਹੈ ਨਹੀਂਗੇ। ਮੈਂ ਅੱਜ ਕੁੜੀ ਦੀ ਦਵਾਈ ਤੇ ਲਾਈ, ਮੈਂ ਤਾਂ
ਲੱਗੀ ਮੈਂ ਮਸ਼ੀਨ ਨੋਟਾਂ ਵਾਲੀ ਚਲਾਉਣ ਹੁਣ ਮੈਂ ਤੇਰੇ ਵਾਸਤੇ।
ਨਹੀਂ ਤੇ ਜਦੋਂ ਮੇਰੇ ਕੋਲ ਮੰਗਦੀ ਤਾਂ ਮੈਂ ਨੋਟਾਂ ਵਾਲੀ ਮਸ਼ੀਨ ਚਲਾਉਣੀ ਹਾਂ।
ਨਹੀਂ ਤੇ ਮੈਂ ਤੈਨੂੰ ਦੇ ਦੂੰਗੀ, ਮੈਂ ਮੁੱਕਰਦੀ ਥੋੜੀ ਵੀ ਮੈਂ ਨਹੀਂ ਦੇਣਾ, ਮੈਂ ਦੇ ਦੂੰਗੀ, ਪਰ ਮੇਰੇ ਕੋਲ ਹਜੇ ਹੈ ਨਹੀਂ।
ਜੇ ਦਿੱਤਾ ਜਾਂਦਾ ਦੇ ਦੇ, ਨਹੀਂ ਤੇ ਮੇਰੀ ਚੁੰਨੀ ਦੇ ਦੇ ਤੂੰ। ਮੈਂ ਕੱਲ ਲੈਣੀ ਉੱਤੇ, ਮੇਰੇ ਤੋਂ ਹੈ ਨਹੀਂ ਕੋਈ।
ਨਾ ਮੈਂ ਚੁੰਨੀ ਦੇਵਾਂ ਅੱਜ, ਨਾ ਦੇਵਾਂ ਮੈਂ ਕੱਲ, ਮੈਂ ਲੈਣੀ ਆ ਉੱਤੇ, ਠੀਕ ਆ ਨਾ? ਹਾਂ, 200 ਮੈਂ ਦੇ ਦੂੰਗੀ।
ਲਈ ਤੇ ਮੈਂ ਤੇਰੀ ਵੇਖੀ ਨਹੀਂ ਚੁੰਨੀ। ਲਈ ਤੇ ਮੈਂ ਵੇਖੀ ਨਹੀਂ, ਕੀਤਾ ਕਿੱਥੇ ਦੇ ਆਈ ਆਂ?
ਜਿੱਥੇ ਮਰਜ਼ੀ ਦੇ ਆਈ ਹੋਵਾਂ, ਮੈਂ ਕਾਲੇ ਚੋਰ ਨੂੰ ਦੇ ਆਈ ਹੋਵਾਂ।
ਤੂੰ ਮੈਨੂੰ ਪੈਸੇ ਤਾਂ ਦੇ ਫਿਰ 200 ਰੁਪਈਆ।
ਪੈਸੇ ਦਾ ਮਤਲਬ ਆ ਨਾ।
ਓਦਾਂ ਤੇ ਤੂੰ ਬੜੀ ਮੁਰੱਬਿਆਂ ਵਾਲੀ ਬਣਦੀ ਆ।
ਵਾਂਗੂ ਵਧੀ ਜਾਨੀ ਆ।
ਨਹੀਂ, ਓਦਾਂ ਤੇ ਤੂੰ ਆਹਨੀ ਮੇਰੇ ਤੋਂ ਫਲਾਣ, ਮੇਰੇ ਤੋਂ ਢੀਂਗ, ਮੇਰੇ ਤੋਂ ਇੰਨੇ ਪੈਸੇ, ਕਿਤੇ ਅੱਗ ਸੇਕਣ ਨੂੰ, ਹੱਥ ਸੇਕਣ ਨੂੰ ਮੈਂ ਨੋਟਾਂ ਨਾਲ ਸੇਕ ਸਕਦੀ ਆ, ਤੇ ਹੁਣ ਤੇ ਤੂੰ 200 ਰੁਪਈਆ ਨਹੀਂ ਨਿਕਲਦਾ।
ਨਹੀਂ, ਕਿਸੇ ਵੇਲੇ ਬੰਦੇ ਕੋਲ ਨਹੀਂ ਟੁੱਟੇ ਹੁੰਦੇ ਤੇ ਮੈਂ ਕਿੱਥੋਂ ਤੈਨੂੰ ਦੇ ਦਾਂ? 500 ਦਾ ਨੋਟ ਕੱਢ ਕੇ ਤੈਨੂੰ ਦੇ ਦਾਂ, ਤੂੰ ਅਗਲੀ ਵਾਰੀ ਮੋੜੇ ਨਾ ਤੇ ਮੈਂ ਮੁੜ ਕੇ ਕਿਹਨੂੰ ਪੁੱਛਣਾ?
ਨਾ ਅੱਗੇ ਤੇ ਤੇਰਾ ਮੈਂ ਕੋਈ ਪੈਸੇ ਨਹੀਂ ਮੋੜਿਆ। ਵੇਖ ਕਿਤੇ ਮੈਂ ਘਰ ਛੱਡ ਕੇ ਚੱਲ ਜਾਣਾ, ਤੈਨੂੰ 10 ਕਿੱਲੇ ਤੈਨੂੰ ਛੱਡ ਜਾਣੀ।
ਆਵੇ ਤੇਰੇ ਅੱਗੇ ਹੱਥ ਜੁੜੇ, ਆਵੇ ਤੇਰੇ ਅੱਗੇ ਹੱਥ ਜੁੜੇ, ਮੈਂ ਨਹੀਂ ਲੜਨਾ। ਪਤਾ ਨਹੀਂ ਕੱਲ ਦਾ ਤੈਨੂੰ ਕੀ
200 ਰੁਪਈਏ ਪਿੱਛੇ ਮੈਂ ਘਰ ਛੱਡ ਚੱਲੀ ਆ, ਵੇਖੋ ਕਰ ਲਾ ਗੱਲ।
ਮਾੜਾ ਜਿਹਾ ਮਸ਼ੀਨ ਤੋਂ ਕੱਲ ਦਾ ਕਹਿ ਦਿੱਤਾ ਤੇ ਤੂੰ ਵੇਖ ਲੈ ਕਿੱਥੇ ਦੀ ਕਿੱਥੇ ਚੜ੍ਹਨ ਡਈ ਪੰਮੋ।
ਇਹ ਤੈਨੂੰ ਉਦੋਂ ਸੋਚਣਾ ਚਾਹੀਦਾ ਸੀ, ਹੈਂ, ਕਿ ਮੈਂ ਮਸ਼ੀਨ ਤੋਂ ਕਹਤਾ ਕਿ ਦੋ ਕੱਪੜੇ ਧੋ ਦੇਣ ਲੱਗੀ ਹਾਂ।
ਧੋ ਦੇਣ ਲੱਗੀ।
ਕੀ ਤੇਰੀ ਮਸ਼ੀਨ ਦੇ ਹੱਡ ਖੁਰ ਚੱਲੇ ਸੀ?
ਨਾ ਖਰਾਬ ਕਰਦੀ ਉਦੋਂ, ਜਦੋਂ ਖਰਾਬ ਕੀਤੀ ਸੀ ਉਦੋਂ ਤੇ ਨੀ ਕਸਮ ਨੂੰ ਕਿਹਾ ਵੀ ਲਿਆ ਬਣਾ
ਤੇ ਜ਼ਰੂਰੀ ਮੈਂ ਤਾਰਾਂ ਵਿੱਚ ਲਾਹ ਤੇ ਨਹੀਂ ਦਿੱਤੀਆਂ? ਉਹ ਕਿਤਾ ਚੂਹੀ ਚਾਈ ਵੜ ਗਈ।
ਤੂੰ ਇੱਕ ਵਾਰੀ ਵੀ ਵੀਰ ਨੂੰ ਕਿਹਾ ਵੀ ਲਿਆ ਵੇ ਇਹ ਮਸ਼ੀਨ ਬਣਾ ਲਈਏ, ਵੀ ਮਸ਼ੀਨ ਬਣਾ ਲਈਏ? ਮੈਂ ਰੋਜ਼ ਕੰਨ ਖਾਂਦੀ ਹਾਂ ਆਪਣੇ ਘਰ ਵਾਲੇ ਦੇ, ਪੰਜੀ ਸੱਤੀ ਦਿਨੀ ਜਾ ਕੇ ਮਸ਼ੀਨ ਬਣੀ ਹੈ। ਉਦੋਂ ਕਿਉਂ ਨਾ ਕਹਿਤਾ ਵੀ ਮਸ਼ੀਨ ਬਣਾ ਲਈਏ, ਸਰਦਾ ਨਹੀਂ ਕੱਪੜੇ ਧੋਣ ਤੋਂ?
ਹਾਂ ਤੇ ਪੈਸੇ ਤਾਂ ਸਾਂਝੇ
ਉਦੋਂ ਤਾਂ ਚੁੱਪ ਕਰਕੇ ਐ ਬੁਰਸ਼ ਮਾਰ ਕੇ ਧੋ ਕੇ ਤੇ ਪਰੇ ਬੰਨੇ।
ਤੇਰੇ ਵਾਲਾ ਪਟਵਾਰੀ ਉੱਤੇ ਉੱਤੇ ਰਹਿੰਦਾ, ਉਹਨੇ ਹੀ ਲਿਆਉਣੇ ਆ, ਹੈਂ? ਮੇਰੇ ਵਾਲੇ ਦਾ ਤਾਂ ਸਿਰ ਖੁਰਕਣ ਨਹੀਂ ਹੁੰਦਾ ਸਾਰੀ ਦਿਹਾੜੀ।
ਨਾ ਨਾ, ਤੇਰੇ ਤੇ ਵੇਲਣੇ 'ਚ ਬਾਂਹ ਹੋਈ ਆ।
ਉਤਲੇ ਪੁਤਲੇ ਕੰਮ ਉਹੀ ਕਰਦਾ ਵਾ, ਫਿਰ ਉਹਨੇ ਹੀ ਕਰਨੇ ਆ। ਮੇਰੇ ਵਾਲਾ ਕੀ ਕਰੇ? ਇੰਨੇ ਜੀ ਖਾਣ ਵਾਲੇ, ਕੱਲਾ ਕਮਾਉਣ ਵਾਲਾ। ਨਾ ਮੈਂ ਨਾ ਜਾਵਾਂ ਬਾਲਟੀ ਲੈ ਕੇ, ਬਾਲਟੀ ਉਡੀਕਣ ਡਏ ਹੋਣੇ ਵੇਲੀ।
ਹੁਣ ਇੱਧਰ ਆ, ਮੇਰੀ ਸੁਣ ਗੱਲ, ਹੁਣ ਏਸੀ ਵਾਲੇ ਅੰਦਰ ਕੁੜੀਆਂ ਕਿਉਂ ਬਹਾਈਆਂ? ਇੱਧਰ ਆ, ਇੱਧਰ ਵੇਖ।
ਨੀ ਕੁਛ ਨਹੀਂ ਘਰ ਚੱਲਿਆ ਤੇਰੇ ਏਸੀ ਦਾ।
ਹੁਣ ਕਿਉਂ ਬਹਾਈਆਂ, ਹੈਂ? ਕੂਲਰ ਤੇ ਬੜੀ ਛੇਤੀ ਬੰਦ ਕੀਤਾ ਤੇ ਹੁਣ ਕਿਉਂ ਬਹਾਈਆਂ? ਕੱਢ ਅੰਦਰੋਂ।
ਕੀ ਨਿਆਣੀਆਂ ਵਾਂ, ਮੇਰੀ ਨਿਆਣੀ ਠੀਕ ਨੀ ਗੀ।
ਕੱਢ, ਕੱਢ ਅੰਦਰੋਂ, ਚੱਲ ਕੱਢ, ਕੱਢ ਇਹਨਾਂ ਨੂੰ।
ਹੱਦ ਹੋ ਗਈ, ਮੈਂ ਇੱਥੇ ਉਹਨਾਂ ਨੂੰ ਸੱਦ ਲਿਆਉਣਾ ਵਾ ਤੇ ਗੱਲ ਆਪਣੀ ਲੜਾਈ ਵੱਧ ਜਾਣੀ। ਕਿ ਨਿਆਣੀ ਉਹ ਠੀਕ ਨੀ ਗੀ।
ਦੁੱਖ ਆਉਂਦਾ, ਮੇਰਾ ਕੂਲਰ ਬੰਦ ਕੀਤਾ ਨਾ, ਪਰ ਮੈਂ ਨਹੀਂ ਐਡੀ ਬੇਸ਼ਰਮ ਕਿ ਤੇਰੀਆਂ ਕੁੜੀਆਂ ਕੱਢ ਦੂੰਗੀ। ਮੈਂ ਤਾਂ ਤੈਨੂੰ ਸਿਰਫ ਇੱਕ ਦੱਸਿਆ ਵੀ ਤੂੰ ਏਦਾਂ
ਤੇਰੇ ਤੋਂ ਵੱਡੀ ਬੇਸ਼ਰਮ ਹੋ ਕੌਣ ਸਕਦੀ ਆ? ਜਦੋਂ ਮੇਰੇ ਲੀੜੇ ਫੜ ਕੇ ਮਸ਼ੀਨ ਤੋਂ ਥਾਂ ਸੁੱਟ ਤੇ ਤਾਂ ਉਹ ਬੇਸ਼ਰਮੀ ਵਾਲੀ ਗੱਲ ਨਹੀਂ ਸੀ?
ਕੱਪੜੇ ਸੁੱਟੇ, ਨਿਆਣੇ ਤੇ ਨਹੀਂ ਨਾ ਸੁੱਟੇ।
ਮੈਨੂੰ ਪਤਾ ਤੂੰ ਸਭ ਕੁਝ ਕਰ ਸਕਦੀ, ਤੂੰ ਕੁੜੀਆਂ ਚੁੱਕ ਕੇ ਬਾਹਰ ਸੁੱਟ ਸਕਦੀ ਆ।
ਆ ਜਾ ਪਰੇ, ਨਿਆਣੀ ਠੀਕ ਨਹੀਂ, ਲੰਮੇ ਪੈ ਲੈਣ ਦੇ।
ਪਤਾ ਮੈਨੂੰ ਤੇਰਾ।
ਐਵੇਂ ਸਿਰ ਖਾਈ ਜਾਨੀ ਵਾਧੂ ਦਾ।
ਮੈਂ ਚੱਲੀ ਹੁਣ ਤੇ ਰੋਟੀਆਂ ਪਕਾ ਕੇ ਤੇ ਰੱਖ ਲਈ, ਮੈਂ ਚੱਲੀ ਹਵੇਲੀ ਨੂੰ। ਉਡੀਕਣ ਡਏ ਨੇ ਬਾਲਟੀਆਂ।
ਖਾ ਲਈ ਅੱਜ ਫਿਰ।
ਮੇਰੀ ਮੈਂ ਰੋਟੀਆਂ ਪਕਾਉਂਦੀ, ਜਾ, ਜਾ ਲੈ ਕੇ ਜਾ ਬਾਲਟੀ।
ਜੇ ਘਰੇ, ਮੇਰੀ ਗੱਲ ਸੁਣ। ਚੱਲ ਮੈਂ ਚੋ ਲੂੰਗੀ, ਜਾ। ਮੈਂ ਮੱਝਾਂ
ਕੱਲ ਵੱਲ ਨੂੰ ਨਹੀਂ ਉੱਠ ਕੇ ਆਉਣੀ ਚਾਹੀਦੀ ਵੀ ਮੇਰੇ ਤੋਂ ਨਹੀਂ ਚੋਈ ਜਾਂਦੀ।
ਮੈਂ ਮੱਝਾਂ ਚੋ ਲੂੰਗੀ, ਆਪ ਚੋਵਾਂ, ਕਿਸੇ ਤੋਂ ਚਵਾਵਾਂ, ਮੈਂ ਆਪਣਾ ਕੰਮ ਕਰ ਆਉਂਗੀ ਤੇ ਤੂੰ
ਤੇਰੇ ਗੁਆਂਢੀ ਚੋ ਦੇਣ ਲੱਗੇ ਤੈਨੂੰ, ਚੋ ਕੇ ਮੱਘਾ ਭਰ ਦੇਣ ਲੱਗੇ।
ਤੈਨੂੰ ਇਹ ਚ ਕੀ, ਮੈਂ ਜਿੱਥੋਂ ਮਰਜ਼ੀ ਚਵਾਵਾਂ, ਤੈਨੂੰ ਕੀ? ਤੂੰ ਲਾਹ ਫੁਲਕੇ।
ਪਾਣੀ ਇੱਥੋਂ ਖੜੀਂ, ਉੱਥੋਂ ਹਵੇਲੀ ਦਾ ਨਾ ਪਾਣੀ।
ਤੂੰ ਲਿਮਟ ਚ ਰਹਿ, ਤੈਨੂੰ ਮੈਂ ਕਹੀ ਜਾਨੀ, ਤੂੰ ਹੱਦੋਂ ਵੱਧ ਵਧਣ ਡਈ ਆ। ਐਡੀ ਨਹੀਂ ਮੈਂ ਖੋਤੀ ਵੀ ਮੈਂ ਕੀ ਨਾਲ ਲਈਦਾ, ਇੱਥੋਂ ਵੱਡੇ ਚ ਬੱਚੇ
ਖੋਤਿਆਂ ਨਾਲੋਂ ਘੱਟ ਵੀ ਕੀ ਆ ਤੇਰਾ?
ਆ ਤੂੰ ਹੀ ਖੋਤੀ, ਕਦੀ ਸੈਂਡਲ ਤੇ ਕਦੀ ਕੱਚੀਆਂ, ਕਦੀ ਉੱਤੇ ਖਿੱਲਰੀਆਂ ਨਿਆਣਿਆਂ ਦੀਆਂ, ਕਦੀ ਉੱਤੇ ਖਿੱਲਰੀਆਂ।
ਹੁਣ ਗੱਲ ਇੱਥੋਂ ਤੱਕ ਪਹੁੰਚ ਹੀ ਗਈ ਆ ਤੇ ਮੇਰੀ ਗੱਲ ਸੁਣ ਲੈ, ਇੱਕ ਮੇਰੇ ਉਹ ਵੀ ਸੂਟ ਵੀ ਦੇ ਜਿਹੜੇ ਮੈਂ ਲਿਆਂਦੇ ਪੇਕਿਆਂ ਤੋਂ ਤੈਨੂੰ, ਜਦੋਂ ਮੰਗਵਾਏ ਉਦੋਂ, ਮੇਰਾ ਉਹ ਵੀ ਲੈ ਆਈਂ, ਮੇਰਾ ਉਹ ਵੀ ਲੈ ਆਈਂ। ਉਦੋਂ ਤੇ ਆਰਡਰ ਐਂ ਚਲਾਉਂਦੀ ਸੀ ਜਿਵੇਂ ਉੱਥੇ ਪਿਓ ਦੀ ਬੈਂਕ ਚੱਲਣ ਡਈ ਹੈ। ਹੈਂ? ਮਹੀਨਾ ਹੋ ਗਿਆ ਇਹ ਗੱਲ ਨੂੰ, ਅੱਜ ਤੱਕ ਤੂੰ ਕੋਈ ਪੈਸਾ ਨਹੀਂ ਦਿੱਤਾ ਮੈਨੂੰ।
ਵੇਖ ਪੰਮੋ, ਹੁਣ ਤੂੰ ਕਿੱਧਰ ਦੀ ਕਿੱਧਰ ਜਾਂਦੀ ਤੇ ਕਿੱਧਰ ਦੀ ਗੱਲ ਘਰ ਦੇ ਕੰਮਾਂ ਦੀ ਹੋਈ ਆ।
ਨਹੀਂ ਕਰਦੇ ਕੋਈ ਕੰਮਾਂ ਦੀ, ਭਾਵੇਂ ਜੋ ਮਰਜ਼ੀ, ਮੇਰੇ ਪੈਸੇ ਦੇ। ਨਾ ਤੂੰ ਚੁੰਨੀ ਦੇ ਦਿੱਤੇ, ਨਾ ਤੂੰ ਸੂਟ ਮੇਰੇ ਫੜਾਉਂਦੀ। ਨਹੀਂ ਤੂੰ ਲੈਣੇ, ਮੇਰਾ ਸੂਟ ਫੜਾ ਦੇ।
ਸੂਟ ਤੂੰ ਕੀ ਕਰਨੇ?
ਕਿਉਂ ਸੂਟ ਮੈਂ ਪਾਉਣੇ ਨਹੀਂ? ਮੈਂ ਕੀ ਕਰਨੇ? ਭਾਵੇਂ ਮੈਂ ਪਾਵਾਂ, ਭਾਵੇਂ ਕਿਸੇ ਦਿਨ। ਤੈਨੂੰ ਕੀ ਲੱਗੇ ਇਸ ਮਤਲਬ ਨਾਲ ਮੈਂ ਕਰਨੇ ਕੀ? ਤੂੰ ਪੈਸੇ ਨਹੀਂ ਦੇ ਸਕਦੀ ਤੇ ਤੂੰ ਮੈਨੂੰ ਲਿਆ ਕੇ ਘਰੋਂ ਚੀਜ਼ਾਂ ਤੇ ਮੈਂ ਇੰਨਿਆਂ ਦੀ ਮਾਲਕ, ਮੈਂ ਓਨਿਆਂ ਦੀ ਮਾਲਕ। ਦਿੱਤਾ ਤੇ ਤੇਥੋਂ 200 ਰੁਪਈਆ ਨਹੀਂ ਜਾਣ ਦਿਆ, ਮੇਰਾ ਮਹੀਨਾ ਹੋ ਗਿਆ ਵਾ। ਉੱਤੋਂ ਮੇਰੇ ਸੂਟਾਂ ਦੇ ਪੈਸੇ।
ਮੈਂ ਮੁੱਕਰੀ ਤੇ ਨਹੀਂ ਨਾ ਵੀ ਮੈਂ ਨਹੀਂ ਦੇਣੇ, ਮੈਂ ਦੇ ਦੂੰਗੀ, ਪਰ ਨਹੀਂ ਅਜੇ ਹੈਗੇ।
ਹਾਏ, ਇੰਨੇ ਨੂੰ ਤੇ ਇਹਦਾ ਵਿਆਜ ਹੀ ਹੋ ਜਾਂਦਾ ਜਿੰਨੇ ਚਿਰ ਦੇ ਤੈਨੂੰ ਮੈਂ ਲੀੜੇ ਲਿਆ ਕੇ
ਤੂੰ ਵਿਆਜ ਲਾ ਲਾ, ਜੇ ਤੇਰੀ ਭੁੱਖ ਨਿਕਲ ਜੇ ਤੇ ਵਿਆਜ ਲਾ ਲਾ।
ਇੰਨੇ ਚਿਰ ਨੂੰ ਤੇ ਵਿਆਜ ਪੂਰਾ ਹੋ ਜਾਂਦਾ, ਪੈਸੇ ਦੀ ਤਾਂ ਕੀਮਤ ਨਹੀਂ ਰਹਿ ਜਾਂਦੀ ਜਦੋਂ ਤੂੰ ਜਾ ਕੇ ਨੂੰ ਐ ਪੁਰਾਣਾ ਕਰਕੇ ਨੋਟ ਬਦਲ ਜਾਂਦਾ, ਜਿੰਨਾ ਚਿਰ ਨੂੰ ਤੂੰ ਨਾਂ ਲੈਂਦੀ ਦੇਣ ਦਾ।
ਆਹੋ ਕਿ ਮੋਦੀ ਵਾਂਗੂ ਤੂੰ ਫਿਰ ਬਦਲਦੀ ਰਹਿੰਦੀ ਆ ਨਾ ਫਿਰ ਨੋਟ ਬਦਲ ਜਾਣੇ।
ਤੇ ਹੁਣ ਪਿੱਛੇ ਜੇ ਬਦਲੇ ਨਹੀਂ, ਉਹ ਵੀ ਮੇਰੇ ਸਾਰੇ ਖਰਾਬ ਗਏ ਨਾ ਮੈਂ ਵਟਾਉਣ ਜੋਗੀ। ਤੇ ਜਿਹੜੇ ਜਦੋਂ ਉਦੋਂ ਆ, ਜਦੋਂ ਉੱਤੋਂ ਬਦਲਣਾ ਵੀ ਹੁਣ ਇਹ
ਉਦੋਂ ਤਾਂ ਮੈਂ ਤੇਰੇ ਕੋਲ ਕੋਈ ਪੈਸਾ ਹੀ ਨਹੀਂ ਲਿਆ ਸੀ, ਬਕਵਾਸ
ਕਿਉਂ ਨਹੀਂ ਲਿਆ? ਮੈਂ ਤਾਂ 10,000 ਰੁਪਈਆ ਫੜਿਆ ਸੀ ਉਦੋਂ ਤੂੰ।
ਹਾਂ, ਨਹੀਂ ਕਿਹੜੇ ਵੇਲੇ 10,000 ਫੜਿਆ?
ਲੈ ਕੇ ਗਈ ਆ ਤੂੰ ਤੇ ਹੁਣ ਮੁੱਕਰਦੀ ਜਾ। ਇਹ ਵੀ ਮੇਰੇ ਫੜਾ, ਬਾਅਦ ਚੋਂ ਚੱਲਦੇ ਨਹੀਂ ਜਦੋਂ ਨੋਟ ਬਦਲ ਦਿੰਦੇ ਆ।
ਤੇ ਆਈ ਹੈ ਨਾ, ਜੇ ਝੂਠੇ ਇਲਜ਼ਾਮ ਲਾਈ ਜਾਂਦੀ, ਦੱਸ ਲਿਆ, ਫਲਾਨ ਲਿਆ, ਮੋਦੀ ਵਾਲੇ ਬਦਲ ਕੇ ਪਏ ਆ। ਹੁਣ ਆਹ ਲੈ ਲਾ, ਆਹ ਵੀ ਨਹੀਂ ਦੇਣੀ।
ਮੈਂ ਕੱਢ ਕੇ ਛੱਡੂ।
ਨਾ ਦਵਾਂ ਪੈਸੇ।
ਇੱਥੇ ਹੀ ਆ, ਮੈਂ ਕੱਢ ਕੇ ਮੈਂ ਆਪਣੇ ਸੂਟ ਕੱਢ ਲੈਣੇ, ਮੈਂ ਤੈਨੂੰ ਹੁਣ ਵੀ ਦੱਸਤਾ ਹੀ।
ਮੇਰੀ ਅਲਮਾਰੀ ਨੂੰ ਹੱਥ ਲਾਇਆ ਨਾ ਤੇ ਆਪਣਾ ਹਿਸਾਬ ਲਾ ਲਈਂ, ਜੇ ਮੇਰੀ ਅਲਮਾਰੀ 'ਚ ਚੀਜ਼ ਇੱਧਰ ਉੱਧਰ ਹੋ ਗਈ ਤੇ ਤੈਨੂੰ ਨਹੀਂ ਮੈਂ ਛੱਡਣਾ, ਫਿਰ ਉਹਦੀ ਜ਼ਿੰਮੇਵਾਰ ਤੂੰ ਹੋਏਂਗੀ।
ਐਵੇਂ ਹੋਏਂਗੀ ਮੈਂ ਜ਼ਿੰਮੇਵਾਰ, ਹੈਂ? ਕੱਢ ਕੇ ਤੂੰ ਪੇਕੇ ਦੇ ਆਈ ਹੋਏਂਗੀ ਜ਼ਿੰਮੇਵਾਰੀ ਮੈਂ ਤੇ
ਆਹੋ, ਪੇਕੇ ਤੇ ਮੇਰੇ ਤੇ ਤੇਰੇ ਹੀ ਸੂਟਾਂ ਤੇ ਬੈਠੇ ਆ ਕਿ।
ਮੈਂ ਤੇ ਆਪਣੀ ਚੀਜ਼ ਲੈਣੀ ਹੈ, ਮੈਂ ਆਪਣੀ ਸੂਟ ਕੱਢ ਲੈਣੀ, ਬਾਕੀ ਚੀਜ਼ਾਂ ਨਹੀਂ ਮੈਂ ਤੇਰੇ ਹੱਥ ਲਾਉਂਦੀ।
ਮੈਂ ਤੇਰੀ ਮਾਂ ਨੂੰ ਕਿਹਾ ਤੇ ਬੜਾ ਤੜਫੀ।
ਫੇਰ ਤੂੰ ਆਪੇ ਦੇ ਦੇ।
ਜੇ ਮੈਂ ਮੇਰੇ ਪੇਕੇ ਨੂੰ ਪਾਉਂਦੀ ਤੇ ਤੈਨੂੰ ਹੁਣ ਨਾ ਪਰ ਮਾਸਾ ਵੀ ਸ਼ਰਮ ਆਈ।
ਜਾ, ਜਾ ਕੇ ਨਾ ਡੰਗਰ ਚੋ ਕੇ ਲਿਆਓ, ਡਿੱਕਣ ਦੇ ਨੇ ਬਾਲਟੀਆਂ, ਇੱਥੇ ਗੱਲਾਂ ਲਸ਼ਕਰ ਨਾ ਦੇਈ ਜਾ।
ਤੂੰ ਉੱਠ ਮੇਰੇ ਅੰਦਰ ਉੱਠ।
ਏਸੀ ਜਾ ਦੀ ਕਰੀ, ਏਸੀ ਨਾਲ ਲਾ ਕੇ ਲੈ ਜਾ ਉੱਥੇ।
ਮੈਂ ਤੈਨੂੰ ਨਹੀਂ ਬਹਿਣ ਦੇਣਾ, ਤੂੰ ਚੱਲ ਮੇਰੇ ਅੰਦਰ ਉੱਠ ਕੇ।
ਬੈਂਦੀ ਵੀ ਮੈਂ ਇੱਥੇ, ਇੱਥੇ ਤੇਰੇ ਅੰਦਰਾਂ ਤੇ ਬੈਠੀ ਆ ਮੈਂ, ਏਸੀਆਂ ਤੇ ਬੈਠੀ, ਮੈਂ ਪਾ ਲਿਆ ਆਪਣੇ ਕੂਲਰ 'ਚ 10 ਬਾਲਟੀਆਂ ਪਾਣੀ ਦੀਆਂ।
ਭਾਵੇਂ 12 ਪਾ ਲਾ।
ਲਵਾ ਕੇ ਦਿਖਾਊਂ ਤੈਨੂੰ 10 ਦਿਨਾਂ ਨੂੰ ਵੱਡਾ ਏਸੀ ਲਵਾਉਂਗੀ ਮੈਂ।
ਭਾਵੇਂ 12 ਪਾ ਲਾ। ਭਾਵੇਂ 4 ਟਨ ਦਾ ਲਵਾ ਲਾ।
ਹਾਂ, ਮੈਂ ਵੇਖੀ ਜਾਈਂ।
ਲਵਾ ਸਹੀ, ਲਵਾ। ਯਾਰ, ਵੱਡਾ ਲਵਾਊਂ, ਵੱਡਾ ਲਵਾਊਂ। ਬੜੇ ਚਿਰ ਦੀਆਂ ਆ ਤੇ ਮੈਂ ਤੇਰੀਆਂ ਗੱਲਾਂ ਸੁਣਦੀ ਹੀ, ਵੱਡਾ ਲਵਾਊਂ, ਵੱਡਾ ਲਵਾਊਂ। ਜਿੱਦਣ ਲਵਾਏਂਗੀ ਪਤਾ ਤੇ ਉਦਣ ਲੱਗਣਾ। ਲਵਾ ਤੇ ਸਹੀ ਵੱਡਾ, ਮੈਨੂੰ ਵੀ ਪਤਾ ਲੱਗਣਾ ਵੀ ਵੱਡਾ ਏਸੀ ਆ ਗਿਆ ਵਾ। ਗੱਲਾਂ ਹੀ ਕਰਨ ਜੋਗੀ ਆ। ਲੜਾ ਲੋ, ਘੋਲ ਕਰਾ ਲੋ, ਉਹ ਭਾਵੇਂ ਜਿਹਦੇ ਨਾਲ ਮਰਜ਼ੀ ਡਾਹ ਲੋ। ਲੜਾਈ 'ਚ ਤਾਂ ਪਹਿਲੇ ਨੰਬਰ ਤੇ ਆਊ ਤੇ ਗੱਲਾਂ 'ਚ ਵੀ ਪਹਿਲੇ ਨੰਬਰ ਤੇ ਆਊ। ਉੱਥੇ ਤੇ 10-5 ਮਾਰਕਸ ਵੀ ਨਹੀਂ ਘੱਟ ਲਿਜਾਣੇ ਇਹਨੇ। ਚੱਲ ਮਣਾ, ਉੱਥੇ ਕਹਿ ਕਿਸੇ ਨੂੰ ਡੰਗਰ ਚੋ ਦੇ, ਆਪੇ ਰੋਟੀਆਂ ਲਾਊਗੀ। ਰੋਟੀਆਂ ਵੀ ਲਾ ਲਈ।
ਨਹੀਂ ਝੱਲਣੀ ਨਹੀਂ ਮੈਂ ਪੱਖੀ, ਪੱਖੀ ਤੈਨੂੰ ਪੁੱਛ ਕੇ ਝੱਲਣੀ ਆ? ਜੇ ਤੈਨੂੰ ਗਰਮੀ ਲੱਗਦੀ, ਤੂੰ ਤੇ ਪਟਰਾਣੀ ਏਸੀ ਵਾਲੇ ਅੰਦਰ ਵੜ ਕੇ ਬਹਿ ਜਾਨੀ, ਮੈਂ ਪੱਖੀ ਵੀ ਨਹੀਂ ਤੇਰੇ ਤੋਂ ਪੁੱਛ ਕੇ ਝੱਲਾਂ ਹੁਣ। ਚਲੋ ਪੁੱਤ ਅੰਦਰ ਬਹੋ। ਚਲੇਗੀ, ਆਜੋ, ਆਜੋ ਇੱਧਰ, 2 ਮਿੰਟ ਬਹੀਏ, ਹਵਾ ਲਈਏ। ਚਲੇਗੀ ਆ ਕਪੱਤੀ ਜੀ, ਕਿਤੇ ਕਰਮਾਂ 'ਚ ਰੱਖੀ ਸੀ। ਚਲ ਆਓ ਏਸੀ ਵਾਲੇ ਅੰਦਰ ਹਵਾ ਲਈਏ, ਘੜੀ ਸੌਂ ਜਾਈਏ। ਇਹ ਵੀ ਕਿਤੇ ਆਖੇ ਕਿੱਥੋਂ ਇੱਜ਼ਤ ਲੱਗਦਾ। ਹੁਣ ਤੇ ਇਹਦੀ ਚਾਬੀ ਨਹੀਂ ਲੱਭਣ ਡਈ, ਮੈਂ ਪਤਾ ਨਹੀਂ ਕਿੱਥੇ ਸੁੱਟ ਗਈ ਆ ਤੇ ਪਤਾ ਨਹੀਂ ਇਹਨੇ ਲਕੋਤੀ। ਕੰਮ ਤੇ ਇਹਦੇ ਹੀ ਲੱਗਦੇ ਮੈਨੂੰ ਸਾਰੇ।
ਹਾਏ ਹਾਏ, ਲੜ ਕੇ ਉਹਦੇ ਨਾਲ ਆ ਤੇ ਗਈ ਆ। ਮੇਰੀ ਵੀ ਜਿਹੜੀ ਜ਼ਬਾਨ ਵੱਢਿਆਂ ਵੀ ਨਹੀਂ ਰਹਿੰਦੀ। ਜੇ ਬੰਦਾ ਵੱਢ ਦੇ ਤੇ ਤਾਂ ਵੀ ਇਹਨੇ ਬੋਲੀ ਜਾਣਾ ਵਿੱਚ। ਵੇਖ ਹੁਣ ਗਾਂ ਤੇ ਮੱਝ ਮੈਨੂੰ ਚੋਣੀ ਨਹੀਂ ਆਉਂਦੀ। ਹੁਣ ਕੀ ਕਰਾਂ? ਹੁਣ ਕਿਹਦੇ ਤੋਂ ਚਵਾਵਾਂ? ਉਹ ਵੀ ਝੋਨਿਆਂ ਝਾਨਿਆਂ ਨੂੰ ਗਏ ਆ, ਕੱਦੂ ਕੁੱਦੂ ਮਾਰ ਤੇ ਗਾਂ ਕਿਹਦੇ ਤੋਂ ਚਵਾਵਾਂ? ਹੁਣ ਇੱਥੇ ਆ ਕੇ ਖਲੋਤੀ ਰਵਾਂ ਦੱਸ। ਹਾਂ, ਕੀ ਸੀ ਜੇ ਕੱਲ ਉਹਨੂੰ ਕੱਪੜੇ ਧੋਣ ਦੇ ਦਿੰਦੀ ਮਸ਼ੀਨ 'ਚ ਤੇ ਕਿੱਡੀ ਕੁ ਗੱਲ ਸੀ, ਕਿੱਡਾ ਪਵਾੜਾ ਪਿਆ। ਚੰਗੀ ਭਲੀ ਸੀ ਓਦਾਂ, ਮੈਂ ਹੀ ਵਿਗਾੜ ਲਈ। ਹੁਣ ਕਿੱਦਾਂ ਲਿਆਵਾਂ ਉਹਨੂੰ, ਕਿਵੇਂ ਮਨਾਵਾਂ ਉਹਨੂੰ?
ਕੀ ਚਾਹੀਦਾ? ਹਾਂ ਵੇਖ। ਹਾਂ, ਮੱਝਾਂ ਵੀ ਨਹੀਂ ਚੋਈਆਂ ਜਾਂਦੀਆਂ ਸੁੱਖ ਨਾਲ, ਭੱਜੀ ਤੇ ਉੱਥੋਂ ਆਏ। ਹੁਣ ਇੱਥੇ ਕੀ ਬੱਚਿਆਂ ਚ ਪੈ ਗਈ, ਹੁਣ ਚੋਈ ਨਹੀਂ ਜਾਂਦੀ।
ਤੂੰ ਮਗਰ ਕੀ ਲੈਣ ਆਈ?
ਮੈਂ ਮਗਰ ਆਈ, ਮੈਂ ਵੀ ਵੇਖ ਕੇ ਆਵਾਂ ਤਮਾਸ਼ਾ ਕੀ ਕਰਦੀ, ਇੱਥੋਂ ਤੇ ਐਂ ਭੁੜਕਦੀ ਗਈ ਜਿਵੇਂ ਜਾਂਦੇ ਆਈ ਡੰਗਰ ਗੁਆਂਢੀਆਂ ਦੇ ਚੋ ਲਿਆ।
ਪਕਾ ਹਾਂ, ਤੈਨੂੰ ਮੇਰੇ ਨਾਲ ਕੀ ਲੱਗੇ? ਤੈਨੂੰ ਮੈਂ ਕਿਹਾ ਦੁੱਧ ਮਿਲ ਜੂ ਸ਼ਾਮ।
ਮੈਂ ਆਈ ਆ, ਮੈਂ ਸ਼ੌਂਕ ਨੂੰ ਨਹੀਂ ਆਈ ਤੇਰੇ ਮਗਰ, ਤੇਰਾ ਪਰਛਾਵਾਂ ਨਹੀਂ ਮੈਂ ਪਾਉਣਾ ਚਾਹੁੰਦੀ ਵਾਰ-ਵਾਰ। ਮੈਂ ਆਈ ਆ ਵੀ ਰੋਟੀਆਂ ਵੀ ਤੈਨੂੰ ਛੇਤੀ ਚੋ ਕੇ ਤੇ ਘਰ ਨੂੰ ਚੱਲ। ਮੇਰੀ ਕੁੜੀ ਨਹੀਂ ਠੀਕ, ਜਾਰੀ ਨਹੀਂ ਠੀਕ, ਮੈਂ ਟੀਕਾ ਲਵਾਉਣ ਚੱਲੀ ਫੇਰ। ਤੇ ਮੇਰੇ ਤੋਂ ਨਹੀਂ ਰੋਟੀ ਪੱਕਣੀ, ਮੈਨੂੰ ਹਨੇਰਾ ਹੋ ਜਾਣਾ।
ਟੀਕਾ ਲਵਾ ਕੇ ਹੀ।
ਲਵਾਇਆ ਇੱਕ ਠੀਕ ਨਹੀਂ, ਇੱਕ ਨੇ ਆਖਿਆ ਫੇਰ ਸ਼ਾਮ ਨੂੰ ਲਵਾ ਲਿਓ।
ਤੇ ਉਹਨੂੰ ਵੀਰ ਨਾਲ ਘਲਾ ਦੇ ਕਿ ਤੂੰ ਜ਼ਰੂਰੀ ਨਾਲ ਭੁੜਕ ਕੇ ਜਾਣਾ?
ਕਿਉਂ, ਮੈਂ ਕਿਉਂ ਨਿਆਣੀ ਕੱਲੀ ਘਲਾਵਾਂ, ਹੈਂ?
ਨਾ, ਉਹ ਪਿਓ ਤੇ ਉਹਨੂੰ ਦੁੱਪਰ ਆ ਰਹੀ ਵੀ ਤੇਰੇ ਵਗੈਰ ਟੀਕਾ ਲੱਗਣਾ।
ਜੋ ਨਿਆਣੀ ਆ, ਕਿੱਦਾਂ ਬਹਿ ਜੂਗੀ ਕੱਲੀ, ਪੀੜ ਹੋਣ ਡਈ ਆ।
ਆ ਵੇਂਦੀ ਰਹਿਣ ਦਿਆ ਕਰ ਇੰਨੇ ਪਖੰਡਾਂ ਨੂੰ।
ਤੂੰ ਤੇ ਮਿੰਟ ਕੁ ਪਿੱਛੋਂ ਕੋਈ ਚੀਜ਼ ਵੀ ਲੈਣ ਜਾਣੀ ਹੋਵੇ ਤੇ ਨਾਲ ਚੜ੍ਹ ਕੇ ਜਾਨੀ ਆ।
ਇੰਨਾ ਗੱਲਾਂ ਸੜਦੀ ਰਹਿਨੀ, ਹੋਰ ਤਾਂ ਤੈਨੂੰ ਕੋਈ ਕੰਮ ਨਹੀਂ।
ਫਿਰ ਮੈਂ ਨਹੀਂ ਜਾ ਸਕਦੀ?
ਜਾ ਮਗਰੋਂ ਲੱਥ, ਜਿੱਥੇ ਮਰਜ਼ੀ ਰੋਟੀਆਂ ਲਾਹ ਕੇ ਜਾ, ਜਦੋਂ ਮਰਜ਼ੀ ਜਾ।
ਹੁਣ ਇੱਥੇ ਬੈਠੀ ਤੇ ਮੂੰਹ ਵੇਖੀ ਜਾਨੀ, ਗਾਂ ਨੇ ਨਹੀਂ ਆਖਣਾ ਵੀ ਉਹ ਬਾਲਟੀ ਲੈ ਕੇ ਬੈਠੀ ਤੇ ਮੈਂ ਜਾ ਕੇ ਦੁੱਧ ਚੋ ਦਾਂ। ਜਾ ਕੇ ਉਹਦੇ ਥੱਲੇ ਬਹਿ, ਉੱਥੇ ਪਾ ਪੱਠੇ ਪੁੱਠੇ ਤੇ ਫੇਰ ਚੋਈ ਜਾਣੀ ਆ।
ਚੱਲ ਜਾ, ਚੱਲ ਜਾ ਮੇਰੇ ਕੋਲੋਂ, ਐਵੇਂ ਗੁੱਤ ਜਿਹੀ ਪਟਾ ਕੇ ਨਾ ਮੇਰੇ ਕੋਲ ਜਾਵੀਂ।
ਜੇ ਰਾਤ ਨੂੰ 8 ਵਜੇ ਕਹਿ ਤਾ ਨਾ ਵੀ ਹੁਣ ਮਿਲੀਆਂ ਨਹੀਂ, ਚੋਈਆਂ ਨਹੀਂ ਜਾਂਦੀਆਂ, ਤੇ ਆਉਣਾ ਇੱਥੇ ਕਿਸੇ ਨੇ ਵੀ ਨਹੀਂ।
ਤੇ ਨਾ ਆਇਓ।
ਦੁੱਧ ਚਾਹੀਦਾ ਹੀ ਸਾਨੂੰ।
ਕੋਈ ਨਹੀਂ, ਜਦੋਂ ਚੋਊਂਗੇ ਉਦੋਂ ਚਾਹ ਬਣਾਵਾਂਗੇ, ਮੈਂ ਇਹ ਵੀ ਜ਼ਰੂਰੀ।
ਤੇ ਫਿਰ ਇੱਥੇ ਹੀ ਬੈਠੀ ਰਵੀਂ।
ਹਾਂ।
ਉਦੋਂ ਹੀ ਆਵੀਂ ਜਦੋਂ।
ਤੂੰ ਚੱਲ ਜਾ, ਇੱਕ ਗਰਮੀ ਬੜੀ, ਇੱਕ ਮੈਨੂੰ ਗੁੱਸਾ ਚੜ੍ਹਿਆ ਈ ਤੇ ਆਹ ਜਿਹੜੀ ਗੁੱਤ ਜਿਹੀ ਭੜਕਾਉਂਦੀ ਫਿਰਦੀ, ਮੈਂ ਇਹੀ ਪੁੱਟ ਕੇ ਤੇ ਮੈਂ ਹਵੇਲੀਓਂ ਬਾਹਰ ਕੱਢ ਦੇਣੀ। ਫੇਰ ਵੇਖੀ ਜਾਊ ਜੋ ਹੋਊਗਾ। ਹਾਂ। ਦੱਸ ਮੈਂ ਗੰਜੀ ਵੀ ਮੈਨੂੰ ਰੱਬ ਨੇ ਦਿੱਤੇ ਨਹੀਂ? ਗੰਜੀ ਤੇ ਨਿੱਕੀ ਵੀ ਜਿਹੜਾ ਤੈਨੂੰ ਏਦਾਂ ਦੇ ਮਿਹਣੇ ਮਾਰਦੀ ਤੇ ਗੱਲਾਂ ਕਰਦੀ।
ਗੰਜਿਆਂ ਹੀ ਵਾਲਾ ਹਿਸਾਬ ਵਾ।
ਛੋਟੇ ਹੀ ਆ, ਪਰ ਹੈਗੇ ਤਾਂ ਹੈ ਆ ਨਾ।
ਗੰਜਿਆਂ ਹੀ ਵਾਲਾ ਹਿਸਾਬ ਆ। ਉੱਤੇ ਤਾਂ ਨੂੰ ਕੁੱਕੜ ਪੂੰਝਾ ਜਿਹਾ ਕਰਕੇ ਭੜਕਾਉਂਦੀ ਰਹਿੰਦੀ ਸੀ।
ਜਿੰਦ ਭਾਵੇਂ ਤੇਰੇ ਜਿੱਡੇ ਨਹੀਂ ਲੰਮੇ ਵਾਲ ਹੈਗੇ, ਛੋਟੇ, ਪਰ ਹੈਗੇ ਤਾਂ ਹੈ ਆ ਨਾ।
ਤੇ ਫਿਰ ਮੇਰੀ ਗੁੱਤ ਤੋਂ ਕੀ ਐਵੇਂ ਪੁੱਠਾ ਸਿੱਧਾ ਜਿਹਾ ਬੋਲਦੀ ਰਹਿੰਦੀ? ਗੁੱਤ ਮੇਰੀ ਮੈਨੂੰ ਰੱਬ ਨੇ ਦਿੱਤੀ, ਗੁੱਤ ਮੈਂ ਆਪ ਸਾਂਭੇ ਵਾਲ, ਤੂੰ ਇੰਨੇ ਸਾਂਭਣ ਜੋਗੀ ਵੀ ਨੀ ਗੀ। ਉਦੋਂ ਤੈਨੂੰ ਉਹ ਵੀ ਗਰਮੀ ਲੱਗਣੀ, ਕੁੱਕੜ ਪੂੰਝੇ ਜਿਹੇ ਕਰਕੇ ਤਾਂ ਨੂੰ ਭੜਕਾਉਂਦੀ ਰਹਿੰਦੀ
ਚੱਲ ਜਾ, ਤੈਨੂੰ ਮੈਂ ਦੱਸਾਂ।
ਸ਼ਰਮ ਨਹੀਂ ਆਉਂਦੀ?
ਜੁੱਤੀਆਂ ਜਾਨੀ ਕਿ ਤੇਰੇ ਬਾਲਟੀ ਮਾਰਾਂ ਮੈਂ ਸਿਰ ਦੇ ਵਿੱਚ।
ਐਵੇਂ ਮਾਰਨ ਨੂੰ ਨਹੀਂ
ਲਿਆ। ਮੈਨੂੰ ਗਰਮੀ ਬੜੀ, ਮੈਨੂੰ ਐਵੇਂ ਗੁੱਸਾ ਨਾ ਚੜ੍ਹਾਈ ਜਾ।
ਇਹ ਭੰਨਣ ਨੂੰ ਨਹੀਂ ਲਿਆਂਦੀ, ਦੁੱਧ ਚੋ ਕੇ ਲਿਆ।
ਹੋ ਜਾ ਤੂੰ, ਐਵੇਂ ਨਹੀਂ ਜਾਂਦੀ। ਲਹੂ ਪੀਤਾ।
ਦੱਸਦੇ ਜਿਹੜਾ ਇੱਥੇ ਤੁਰਿਆ ਜਾਂਦਾ ਸੜਕ ਤੋਂ ਟਾਂਗਾ ਲਾਹੁਣਾ ਲਾਹ ਲੈਣ। ਭਕਾਈ ਮਾਰੀ ਜਾਂਦੀ ਆਣ ਕੇ ਵਾਧੂ ਦੀ। ਹਾਏ ਵੇ ਰੱਬਾ, ਰਹਿੰਦਾ ਵੀ ਕੰਮ ਵਿਗਾੜ ਲਿਆ ਉਹਦੇ ਨਾਲ। ਸਿਆਪੇ ਨੂੰ ਜਾਨ ਫੜੀ, ਚੰਗੇ ਭਲੇ ਰਲ ਮਿਲ ਕੇ ਕੰਮ ਕਰ ਲਈਦਾ। ਹੁਣ ਤੂੰ ਤੂੰ ਮੈਂ ਮੈਂ ਕਰਕੇ ਤੇ ਦੱਸ ਸਿਆਪੇ ਨੂੰ ਜਾਨ ਫੜ ਲਈ। ਇੱਥੇ ਹੁਣ ਇਹਨਾਂ ਨੂੰ, ਮੈਂ ਇਹਨਾਂ ਨੂੰ ਨਾ ਕਹਾਂ ਵੀ ਆਪਣੇ ਆਪ ਹੀ ਦੁੱਧ ਬਾਲਟੀ ਚ ਪਾ ਦੋ। ਇਹਨਾਂ ਕੰਜਰੀਆਂ ਨੇ ਵੀ ਕਿੱਥੇ ਸੁਣਨੀ ਮੇਰੀ, ਇਹ ਵੀ ਉਹਦੇ ਵਰਗੀਆਂ ਢੀਠਾਂ ਹੀ ਨੇ ਜਿੱਦਾਂ ਦੀ ਉਹ। ਹਾਏ ਬਈ, ਉਹ ਵੀ ਇਹਦੀ ਭਾਸ਼ਾ ਸਮਝਦੀਆਂ। ਬਈ ਨਹੀਂ ਇੱਥੇ ਕੋਈ ਆ ਜਾਊਗਾ ਤੇ ਚਵਾ ਲੂੰ, ਨਹੀਂ ਤੇ ਇੱਥੇ ਬੈਠੀ ਰਮਾਨ ਨਾਲ ਜਾ ਕੇ ਰੋਟੀਆਂ ਰੂਟੀਆਂ ਲਾਹੁੰਦੀ ਜਾਣਗੇ। ਇੱਥੇ ਆਉਣਾ ਵੀਰ ਨੇ, ਆਉਣਾ ਵੀਰ ਨੇ, ਮੇਰੇ ਆਖੇ ਲੱਗ ਜਾਣਾ। ਮੈਂ ਵੀਰ ਨੂੰ ਕਹੂੰਗੀ ਡੰਗਰ ਚੋ ਦੇ। ਓਹੋ, ਬਹੁਤ ਹੀ ਰਹੂੰਗੀ। ਲਿਆ ਮੈਂ ਉਹਨੂੰ ਲੈ ਕੇ ਆਵਾਂ, ਆਪੇ ਚੋਊਗੀ। ਚੰਗਾ ਭਲਾ ਰਲ ਮਿਲ ਕੇ ਕੰਮ ਕਰੀ ਜਾਨੀ, ਪਤਾ ਨਹੀਂ ਕੱਲ ਮੇਰਾ ਵੀ ਕੀ ਪਾਰਾ ਹਾਈ ਹੋ ਗਿਆ ਵਾ, ਐਵੇਂ ਉਹਦੇ ਨਾਲ ਲੜ ਕੇ ਤੇ ਬਹਿ ਗਈ। ਉਰੇ ਆ।
ਹੁਣ ਭੈਣ ਹੋ ਗਈ ਤੇ ਸ਼ਰਮ ਨਹੀਂ ਆਈ ਤੈਨੂੰ, ਕਿੱਦਾਂ ਭਜਾਉਂਦੀ ਸੀ ਮੈਨੂੰ ਚੱਪਲਾਂ?
ਵੇ ਪੰਮੋ, ਸ਼ਰਮਾ ਸ਼ੁਰਮਾ ਨਾ ਦੱਸ, ਮੇਰੀ ਗੱਲ ਜਿਹੜੀ ਸੁਣਨੀ ਮੇਰੀ ਉਹ ਸੁਣ ਲਾ। ਆ ਜਾ।
ਹੁਣ ਮਤਬਾ ਨੂੰ ਆ ਨਾ, ਹੁਣ ਮਚੂਣੀ ਨਹੀਂ ਆਈ।
ਆ ਜਾ, ਆ ਜਾ। ਚੱਲ ਛੱਡ ਖਹਿੜਾ, ਕੀ ਲੜਨਾ ਐਵੇਂ ਲੜ ਕੇ। ਮੈਂ ਵੀ ਕਿੰਨਾ ਮਾੜਾ ਚੰਗਾ ਬੋਲੀ, ਤੂੰ ਵੀ ਬੋਲੀ ਆ। ਅੱਗੇ ਵਾਂਗੂ ਜਿੱਦਾਂ ਰਲ ਮਿਲ ਕੇ
ਇਹ ਪਹਿਲ ਮੈਂ ਨਹੀਂ ਕੀਤੀ, ਪਹਿਲ ਤੁਹਾਂ ਕੀਤੀ ਹੈ। ਮਸ਼ੀਨ ਤੇ ਕੀ ਦੋ ਕੱਪੜੇ ਹੀ ਸੀਗੇ ਜੇ ਧੁੱਪ ਜਾਂਦੇ ਤੇ ਕਿੱਥੋਂ ਤੱਕ ਲੜਾਈ ਪਹੁੰਚੀ, ਕਿੱਥੋਂ ਤੱਕ ਲੋਕੀ ਗੱਲਾਂ ਕਰਨ ਡਏ ਆਪਣੇ ਡੇਰੇ ਤੇ ਘਰ ਘਰ। ਨਿੱਕੀ ਜਿਹੀ ਗੱਲ ਨੂੰ ਲੈ ਕੇ ਆਪਾਂ ਇੰਨੀਆਂ ਵਧੀਆਂ।
ਚੱਲ ਮੰਨਦੀ ਆ ਮੇਰੀ ਗਲਤੀ ਆ, ਚੱਲ ਅੱਗੇ ਵਾਂਗੂ ਰਲ ਮਿਲ ਕੇ ਕੰਮ ਕਰਿਆ ਕਰੀਏ। ਆ ਚੋ ਡੰਗਰ ਤੇ ਲਿਆ, ਮੈਂ ਫੁਲਕੇ ਲਾਵਾਂ ਜਾ ਕੇ, ਫੜ ਲਿਆ ਕੁੜੀ, ਛੱਡ ਲੈ ਜਾ ਘਰ।
ਹਾਂ, ਮੈਂ ਚੋ ਕੇ ਲਿਆਵਾਂ।
ਆ ਜਾ ਪੁੱਤ, ਚੱਲੀਏ ਆਪਾਂ ਘਰ।
ਦੂਜੀ ਕੁੜੀ ਨੂੰ ਮੇਰੀ ਜਾ ਕੇ ਦਵਾਈ ਦੂਈ ਦੇ ਦੀਂ।
ਏਦਾਂ ਨੀ ਪੰਮੋ, ਹੁਣ ਮੈਨੂੰ ਪਤਾ ਕਿੱਥੇ ਕਿਵੇਂ ਦੇਣੀ ਕਿਵੇਂ ਨਹੀਂ, ਆ ਕੇ ਦੇ ਲਈਂ। ਪਾਣੀ ਪੂਣੀ ਪੁੱਛ ਲੈਨੀ ਮੈਂ ਜਾ ਕੇ।
ਚੱਲ ਠੀਕ ਹੈ, ਚੱਲ। ਹੈਂ, ਇੰਨੀ ਗੱਲ ਵਧਾ ਕੇ ਪਤਾ ਵੀ ਕਿੰਨੀ ਹੁਣ ਕੰਮ ਜੋਗੀ ਆ, ਇਹਨੇ ਕਿੱਥੋਂ ਕਰ ਲੈਣੇ ਮੈਨੂੰ ਨੀ ਪਤਾ। ਤੇ ਉਹ ਯਾਰ ਸਾਰੇ ਖਰੇ ਕਰ ਲੂਗੀ ਕੰਮ, ਮੈਂ ਦੋ ਕੁ ਦਿਨ ਐ ਭੁੜਕੂੰਗੀ ਤੇ। ਕਿਸੇ ਨਾ ਕੰਮ ਦੀ, ਕੰਮ ਕਰਨ ਜੋਗੀ ਤੇ ਹੈ ਹੀ ਨਹੀਂ।
ਸਵੇਰੇ ਸਾਰੇ ਪਹਿਲਾਂ ਕੱਪੜੇ ਧੋਊਂਗੀ, ਮਸ਼ੀਨ ਤੇ ਸਫਾਈਆਂ ਕਰ ਲੈਣਾ, ਮੈਨੂੰ ਟੈਨਸ਼ਨ ਪਈ ਪਈ ਆ। ਵੇਖ ਲਾ, ਇੰਨੀ ਮੈਂ ਕਿਹਾ ਕੇ ਵੀ ਘੱਲਿਆ ਵੀ ਪਾਣੀ ਲੈ ਕੇ, ਹੁਣ ਐਡੀ ਦੂਰ 2 ਮੀਲ ਹੁਣ ਮੈਂ ਪਾਣੀ ਲੈਣ ਜਾਵਾਂ ਇਹਦੇ ਚ ਹਵੇਲੀ, ਵੀ ਤੂੰ ਪਾਣੀ ਲੈ, ਮੇਰੇ ਪਾਣੀ ਦਾ ਡੰਗਰ ਕਹਿ ਕੇ ਘੱਲਿਆ ਨਹੀਂ। ਮੈਨੂੰ ਪਤਾ ਸਾਰਾ, ਮੈਨੂੰ ਤਾਂ ਪਤਾ ਹੀ ਜਿੰਨਾ ਕੁ ਪਤਾ। ਲੈ ਮੈਂ ਘਰੋਂ ਪਾਣੀ ਲੈ ਕੇ ਆਵਾਂ ਪਹਿਲਾਂ। ਸਾਰੇ ਕੰਮ ਆਪ ਕਰਨੇ।